ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਇਸ ਵਕਤ ਪੰਜਾਬ ਸਰਕਾਰ ਵੱਲੋਂ ਅ, ਨਸ਼ੇ ਦੇ ਖਿਲਾਫ ਅ, ਜੰਗ ਦਾ ਐਲਾਨ ਕੀਤਾ ਹੈ ਔਰ ਪੰਜਾਬ ਪੁਲਿਸ ਜੋ ਕਿ ਪਹਿਲਾਂ ਤੋਂ ਹੀ ਨਸ਼ੇ ਦੇ ਖਿਲਾਫ ਬੜੀ ਅ, ਜੁਰਅਤ ਦੇ ਨਾਲ ਕੰਮ ਕਰ ਰਹੀ ਹੈ, ਇੱਕ ਵਾਰ ਜਦੋਂ ਸਰਕਾਰ ਤੋਂ ਥਾਪੜਾ ਮਿਲ ਗਿਆ, ਸਰਕਾਰ ਐਕਟਿਵ ਹੋ ਗਈ ਹੈ। ਨਸ਼ੇ ਨੂੰ ਜੜ ਤੋਂ ਖਤਮ ਕਰਨ ਲਈ ਲਗਾਤਾਰ ਜਿਹੜੀਆਂ ਜੇਸੀਬੀ ਮਸ਼ੀਨਾਂ ਚੱਲ ਰਹੀਆਂ, ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਹੈ। ਇਸ ਵਕਤ ਮੈਂ ਮੋਗਾ ਜ਼ਿਲ੍ਹੇ ਦਾ ਅਹਿਮ ਥਾਣਾ ਬੱਧਨੀ ਕਲਾਂ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ SHO ਇੰਸਪੈਕਟਰ ਗੁਰਮੇਲ ਸਿੰਘ ਅ, ਮੌਜੂਦ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਥਾਣਾ ਬੱਧਨੀ ਕਲਾਂ ਦੇ ਵਿੱਚ ਅ, ਜੇ ਨਸ਼ੇ ਦੇ ਖਿਲਾਫ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਛੇੜੀ ਗਈ ਹੈ, ਇਸ ਦੇ ਵਿੱਚ ਥਾਣਾ ਬੱਧਨੀ ਕਲਾਂ ਅ, ਦੀ ਕਿਹੋ ਜੀ ਭੂਮਿਕਾ ਰਹੀ ਹੈ ਤੇ ਕਿੰਨੇ ਕੁ ਨੱਥ ਹੁਣ ਤੱਕ ਹੈ ਜਿਹੜੀ ਪਾਈ ਜਾ ਚੁੱਕੀ ਹੈ। ਆਓ ਗੱਲ ਕਰਦੇ ਹਾਂ ਇੰਸਪੈਕਟਰ ਗੁਰਮੇਲ ਸਿੰਘ ਜੀ ਨਾਲ। ਦਰਸ਼ਕੋ, ਮੇਰੇ ਨਾਲ ਥਾਣਾ ਬੱਧਨੀ ਕਲਾਂ ਦੇ ਥਾਣਾ ਮੁਖੀ SHO ਇੰਸਪੈਕਟਰ ਅ, ਗੁਰਮੇਲ ਸਿੰਘ ਜੀ ਮੌਜੂਦ ਨੇ। ਅ, ਆਓ ਗੱਲਬਾਤ ਕਰਦੇ ਹਾਂ। SHO ਸਾਹਿਬ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਸਾਡੇ ਅ, ਪੂਰੀ ਟੀਮ ਵੱਲੋਂ, ਦਰਸ਼ਕਾਂ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਢਿੱਲੋਂ ਸਾਹਿਬ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਵੈਸੇ ਤਾਂ ਪੰਜਾਬ ਪੁਲਿਸ ਹਮੇਸ਼ਾ ਹੀ ਕ੍ਰਾਈਮ ਦੇ ਖਿਲਾਫ ਅ, ਦਿਨ ਰਾਤ ਮਿਹਨਤ ਕਰਦੇ ਆ ਤੁਸੀਂ ਕ੍ਰਾਈਮ ਨੂੰ ਨੱਥ ਪਾਉਣ ਲਈ, ਭਾਵੇਂ ਉਹ ਨਸ਼ਾ ਤਸਕਰ ਹੋਣ, ਭਾਵੇਂ ਕੋਈ ਵੀ ਜਰਾਇਮ ਪੇਸ਼ਾ ਲੋਕ ਹੋਣ। ਪਰ ਹੁਣ ਜਦੋਂ ਤੋਂ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ, ਜੰਗ ਦਾ ਐਲਾਨ ਕੀਤਾ ਨਸ਼ੇ ਦੇ ਖਿਲਾਫ, ਜਗ੍ਹਾ ਜਗ੍ਹਾ ਜਿਹੜੀਆਂ ਛਾਪੇਮਾਰੀਆਂ ਚੱਲ ਰਹੀਆਂ, ਸਰਚ ਆਪਰੇਸ਼ਨ ਚੱਲ ਰਹੇ ਆ, ਜੇ ਥਾਣਾ ਬੱਧਨੀ ਕਲਾਂ ਦੀ ਗੱਲ ਕੀਤੀ ਜਾਵੇ ਤਾਂ ਥਾਣਾ ਬੱਧਨੀ ਕਲਾਂ ਦੀ ਅ, ਕਿਹੋ ਜਿਹੀ ਪ੍ਰੋਗਰੈਸ ਰਹੀ ਹੈ ਤੁਹਾਡੇ ਇਲਾਕੇ ਦੇ ਵਿੱਚ ਨਸ਼ੇ ਨੂੰ ਲੈ ਕੇ, ਅ, ਕੀ ਅਪਡੇਟ ਤੁਸੀਂ ਕਹਿਣਾ ਚਾਹੋਗੇ?
ਜੀ ਢਿੱਲੋਂ ਸਾਹਿਬ, ਅਸੀਂ ਅ, ਜਦੋਂ ਦੀ ਇਹ ਅ, ਸਰਕਾਰ ਵੱਲੋਂ ਹੁਣ ਦੁਬਾਰਾ ਸਖਤੀ ਹੋਈ ਹੈ ਪੂਰੀ, ਪਹਿਲਾਂ ਤੋਂ ਵੈਸੇ ਤਾਂ ਮੁਹਿੰਮ ਚੱਲ ਰਹੀ ਹੈ, ਪਰ ਦੁਬਾਰਾ ਇੱਕ ਵਾਰੀ ਅਸੀਂ ਯੁੱਧ ਸ਼ੁਰੂ ਕੀਤਾ ਹੋਇਆ ਹੈ।
ਜੀ ਜੀ
ਉਸ ਯੁੱਧ ਦੇ ਵਿੱਚ ਅਸੀਂ ਪੰਜ ਮੁਕੱਦਮੇ ਜਿਹੜੇ ਆ ਵੱਖ-ਵੱਖ ਬੰਦਿਆਂ ਦੇ ਜਿਹੜੇ ਖਿਲਾਫ ਦਰਜ ਕੀਤੇ ਆ ਔਰ ਉਹਦੇ ਪੰਜਾਂ ਮੁਕੱਦਮੇ ਵਿੱਚ ਗਿਆਰਾਂ ਦੋਸ਼ੀ ਜਿਹੜੇ ਆ ਅਸੀਂ ਗ੍ਰਿਫਤਾਰ ਕਰ ਚੁੱਕੇ ਆ। ਗਿਆਰਾਂ ਸੌ ਦੇ ਕਰੀਬ ਗੋਲੀਆਂ ਨੇ, ਦਸ ਕਿਲੋ ਭੁੱਕੀ ਚੂਰਾ ਪੋਸਤ ਹੈ, ਪੰਜ ਗ੍ਰਾਮ ਹੈਰੋਇਨ ਇਹਨਾਂ ਤੋਂ ਰਿਕਵਰ ਕੀਤੀ ਹੈ ਔਰ ਇਹਦੇ ਵਿੱਚ ਦੋ ਵੱਡੇ ਜਿਹੜੇ ਹੈਗੇ ਆ ਉਹ ਹਾਈ ਲੈਵਲ ਦੇ ਸਮਗਲਰ ਸਤਨਾਮ ਸਿੰਘ ਸੱਤਾ ਤੇ ਜਗਦੀਸ਼ ਸਿੰਘ ਰਵੀ ਸ਼ਾਮਲ ਸੀਗੇ, ਉਹ ਅਸੀਂ ਜੇਲ੍ਹਾਂ ਦੇ ਪਿੱਛੇ ਧੱਕੇ ਹੈ। ਔਰ ਇਸ ਤੋਂ ਇਲਾਵਾ ਜਿਹੜੇ ਮ- ਸਮਗਲਰਾਂ ਨੇ ਪ੍ਰਾਪਰਟੀ ਬਣਾਈ ਹੈ, ਜਿਵੇਂ ਸਾਡੇ ਬੱਧਨੀ ਕਲਾਂ ਇਲਾਕੇ ਦਾ ਅਮ, ਪਿੰਡ ਹੈਗਾ ਰੌਕੇ ਕਲਾਂ, ਉੱਥੇ ਗੁਰਚਰਨ ਸਿੰਘ ਤੋਤੇ ਨੇ ਕਾਫੀ ਜਿਹੜੀ ਹੈਗੀ ਆ ਉਹ ਸਮਗਲਿੰਗ ਕਰਕੇ ਪ੍ਰਾਪਰਟੀ ਬਣਾਈ ਹੈ। ਉਹਦੀ ਵੀ ਇੱਕ ਕਰੋੜ ਚਾਲੀ ਲੱਖ ਦੇ ਕਰੀਬ ਅਸੀਂ ਪ੍ਰਾਪਰਟੀ ਪਹਿਲਾਂ ਅਟੈਚ ਕਰਵਾਈ ਸੀ, ਅੱਠ ਲੱਖ ਦੀਆਂ ਦੁਬਾਰਾ ਗੱਡੀਆਂ ਕਰਵਾਈਆਂ। ਹੁਣ ਵੀ ਅਸੀਂ ਬਾਕੀ ਜਿਹੜੇ ਸਾਡੇ ਇਲਾਕੇ ਦੇ ਸਮਗਲਰ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਨ ਵਾਸਤੇ ਸਾਰਾ ਪ੍ਰੋਸੈਸ ਕਰ ਰਹੇ ਹਾਂ ਔਰ ਜਲਦੀ ਹੀ ਜਿਹੜੀ ਹੈਗੀ ਹੈ ਇਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਅਟੈਚ ਕਰਾਂਗੇ।
ਹੂੰ।
ਔਰ ਜਿਹੜੇ ਇਹ ਨਸ਼ਾ ਸਮਗਲਰ ਨੇ, ਉਹਨਾਂ ਨੂੰ ਸਖਤ ਮੈਂ ਤਾੜਨਾ ਕਰਦਾ ਵੀ ਬੰਦੇ ਦੇ ਪੁੱਤ ਬਣ ਜਾਓ, ਸੁਧਰ ਜਾਓ ਤੇ ਪੂਰੀ ਸਖਤੀ ਨਾਲ ਪੇਸ਼ ਆਇਆ ਜਾਊਗਾ।
ਹੂੰ ਤੇ ਅਹ, ਜਿਹੜੇ ਇਹ ਪਰਚਾ ਦਰਜ ਕੀਤੇ ਆ ਜੀ ਇਹਨਾਂ ਤੇ, ਜਿਵੇਂ ਤੁਸੀਂ ਦੋ ਤਾਂ ਦੱਸਿਆ ਵੀ ਕਿ ਪਹਿਲਾਂ ਨਾਮੀ ਸਮਗਲਰ ਹੈ, ਉਸ ਤੋਂ ਬਿਨਾਂ ਜਿਹੜੇ ਦੂਸਰੇ ਆ ਉਹਨਾਂ ਤੇ ਵੀ ਪਹਿਲਾਂ ਪਰਚੇ ਦਰਜ ਹੈ ਜੀ?
ਹਾਂਜੀ, ਬਾਕੀ ਵੀ ਜੀ ਦੋ ਨਾਮੀ ਹੈ ਤੇ ਦੋ ਜਿਹੜੇ ਤਿੰਨ ਬੰਦੇ ਹੈ ਉਹ ਸਾਡੇ ਜ਼ਿਲ੍ਹੇ ਦੀ ਲਿਸਟ ਦੇ ਨਾਮੀ ਹੈ। ਜਿਵੇਂ ਇੱਕ ਬੰਦਾ ਜਸਵਿੰਦਰ ਸਿੰਘ ਹੈਪੀ ਹੈ, ਇਹ ਤੇ ਪੰਜ ਮੁਕੱਦਮੇ ਇਸ ਤੋਂ ਪਹਿਲਾਂ ਦਰਜ ਹੈ ਜੀ।
ਹੂੰ
ਬੇਅੰਤ ਸਿੰਘ ਬੱਧਨੀ ਸੌਰੀ ਬੁੱਟਰ ਕਲਾਂ ਦਾ, ਇਹ ਤੇ ਵੀ ਤਿੰਨ ਤਿੰਨ ਮੁਕੱਦਮੇ ਦਰਜ ਹੈ। ਦੋ ਸਾਡੇ ਡਿਸਟ੍ਰਿਕਟ ਦੀ ਲਿਸਟ ਦੇ ਵੀ ਨਾਮੀ ਬੰਦੇ ਜਿਹੜੇ ਆ ਉਹ ਅਸੀਂ ਗ੍ਰਿਫਤਾਰ ਕਰਕੇ ਰਿਕਵਰੀ ਕਰਕੇ ਜੇਲ੍ਹ ਭੇਜੇ ਜੀ।
ਜੀ, ਅ, ਅਸੀਂ ਅ, ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਅ, ਪਿਛਲੇ ਕਈ ਦਿਨਾਂ ਤੋਂ ਅਸੀਂ ਲਗਾਤਾਰ ਇਸ ਤੇ ਕਵਰੇਜ ਵੀ ਕਰ ਰਹੇ ਹਾਂ। ਜੇ ਥਾਣਾ ਬੱਧਨੀ ਕਲਾਂ ਦੀ ਗੱਲ ਕੀਤੀ ਜਾਵੇ, SHO ਸਾਹਿਬ ਲਗਾਤਾਰ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਨੂੰ ਨੱਥ ਪਾਉਣ ਲਈ ਅ, ਲੱਗੇ ਹੋਏ ਨੇ ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਪਬਲਿਕ ਨੂੰ ਅ, ਇਸ ਅ, ਸਾਡੇ ਮਾਧਿਅਮ ਰਾਹੀਂ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਪਬਲਿਕ ਤੇ ਪੁਲਿਸ ਦੇ ਸਾਥ ਅ, ਤੋਂ ਬਿਨਾਂ ਇਹ ਚੀਜ਼ ਸੰਭਵ ਨਹੀਂ ਹੈਗੀ, ਤੇ ਕੀ ਕਹਿਣਾ ਚਾਹੋਗੇ?
ਜੀ ਢਿੱਲੋਂ ਸਾਹਿਬ, ਬਿਲਕੁਲ ਅਸੀਂ ਪਬਲਿਕ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ, ਠੀਕ ਹੈ, ਜਿਹੜੇ ਨਸ਼ਾ ਕਰਦੇ ਆ ਵੀ ਤੁਸੀਂ ਛੱਡੋ, ਲੋਕਾਂ ਨੂੰ ਕਹਿਣਾ ਸਾਡਾ ਸਾਥ ਦਿਓ।
ਜੀ।
ਮੈਂ ਇੱਕ ਗੱਲ ਅਕਸਰ ਕਹਿਣਾ ਹੁੰਦਾ ਵੀ ਪਹਿਲਾਂ ਕਿਤੇ ਸਮੇਂ ਜੋ ਕੋਈ ਪੁਲਿਸ ਨੂੰ ਇਤਲਾਹ ਦਿੰਦਾ ਸੀ ਤਾਂ ਉਹਨੂੰ ਮੁਖਬਰ ਕਿਹਾ ਜਾਂਦਾ ਸੀ, ਲੇਕਿਨ ਮੈਂ ਹਰ ਜਗ੍ਹਾ ਜਾ ਕੇ ਇਹ ਕਹਿਣਾ ਵੀ ਜਿਹੜਾ ਵੀ ਬੰਦਾ ਸਾਨੂੰ ਕਿਸੇ ਮਾੜੇ ਅਨਸਰ ਦੀ ਇਤਲਾਹ ਦੇਊਗਾ ਉਹਨੂੰ ਸਹਿਯੋਗੀ ਅਸੀਂ ਮੰਨਦੇ ਹਾਂ। ਕਿਰਪਾ ਕਰਕੇ ਸਹਿਯੋਗੀ ਬਣ ਕੇ ਸਾਡਾ ਸਾਥ ਦਿਓ।
ਜੀ।
ਤੁਹਾਡੇ ਲੋਕਾਂ ਦੇ ਸਾਥ ਤੋਂ ਬਿਨਾਂ ਅਸੀਂ ਇਕੱਲੇ ਕਾਮਯਾਬ ਨਹੀਂ ਹੋ ਸਕਦੇ। ਧੰਨਵਾਦ ਜੀ।
ਜੀ, ਸੋ ਦਰਸ਼ਕੋ, ਇਹ ਸਨ SHO ਬੱਧਨੀ ਕਲਾਂ ਇੰਸਪੈਕਟਰ ਗੁਰਮੇਲ ਸਿੰਘ ਜੀ, ਅ, ਜਿਨ੍ਹਾਂ ਨੇ ਸਿੱਧਾ ਸਿੱਧਾ ਅਪੀਲ ਕੀਤੀ ਹੈ, ਪਬਲਿਕ ਨੂੰ ਅਪੀਲ ਕੀਤੀ ਹੈ ਕਿ ਪੁਲਿਸ ਦਾ ਸਾਥ ਦਿਓ ਔਰ ਨਸ਼ੇ ਦੇ ਖਿਲਾਫ ਪੁਲਿਸ ਦੀ ਜਿਹੜੀ ਇਹ ਜੰਗ ਹੈ, ਇਸ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਅ, ਜਿਹੜਾ ਰੋਲ ਬਣਦਾ ਹੈ। ਔਰ ਆਓ ਆਪਾਂ ਰਲ ਮਿਲ ਕੇ ਨਸ਼ੇ ਦੇ ਖਿਲਾਫ ਇਸ ਜੰਗ ਦੇ ਵਿੱਚ ਪੁਲਿਸ ਦਾ, ਪ੍ਰਸ਼ਾਸਨ ਦਾ ਸਾਥ ਦਈਏ ਤਾਂ ਕਿ ਇੱਕ ਵਧੀਆ ਤੇ ਸਾਫ਼ ਸੁਥਰਾ ਸਮਾਜ ਹੈ ਜਿਹੜਾ ਉਹ ਸਿਰਜਿਆ ਜਾ ਸਕੇ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪ੍ਰਦੀਪ ਢਿੱਲੋਂ ਦੀ ਵਿਸ਼ੇਸ਼।